ਸਾਡੇ ਜਨਰਲ ਸੈਕਟਰੀ ਰੁਪਿੰਦਰ ਰੂਪੀ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਅਸੀਂ ਅੱਜ ਪ੍ਰੈਸ ਕਾਨਫਰੰਸ ਕਿਉਂ ਰੱਖੀ ਹੈ। ਇਹ ਜਿਹੜਾ ਨਲਾਸ ਖੁਰਦ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਹੋਇਆ ਹੈ ਕਾਂਗਰਸ ਸਰਕਾਰ ਦੇ ਟਾਈਮ ਵੇਲੇ, ਤੇ ਇਸ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ 10 ਬੰਦਿਆਂ ਤੇ ਪਰਚਾ ਦਰਜ ਹੋਇਆ ਤੇ ਜਾਂ ਦੋ ਸੈਕਟਰੀ ਨੇ ਉਹਦੇ ਵਿੱਚ, ਪੰਚ ਨੇ, ਸਰਪੰਚ ਨੇ ਤੇ ਠੇਕੇਦਾਰ ਨੇ। ਪਰ ਅਸੀਂ ਜਿਹੜਾ ਇਹ ਮਿਲੀ ਭੁਗਤ ਨਾਲ ਇਹ ਜਿਹੜਾ ਵੀ ਕੰਮ ਹੋਇਆ ਹੈ, ਸਾਰਾ ਮਿਲੀ ਭੁਗਤ ਨਾਲ ਹੋਇਆ ਹੈ, ਕਿਉਂਕਿ ਉਸ ਟਾਈਮ ਹਰਦਿਆਲ ਸਿੰਘ ਕੰਬੋਜ ਇੱਥੇ ਐਮਐਲਏ ਹੁੰਦਾ ਸੀ, ਉਹਦੀ ਸ਼ਹਿ ਤੇ ਤੇ ਉਹਦੀ ਮਿਲੀ ਭੁਗਤ ਨਾਲ ਹੋਇਆ ਹੈ। ਤੇ ਜਿਹੜਾ ਮਾਸਟਰਮਾਈਂਡ ਮੈਂ ਇਹ ਕਹਿ ਸਕਦਾ ਵੀ ਉਹ ਹਰਦਿਆਲ ਸੀਗਾ। ਇਹ ਉਸ ਵੇਲੇ ਮੈਂ ਇਹ ਵੀ ਗੱਲ ਕਹਿ ਸਕਦਾ, ਹਰਦਿਆਲ ਉਸ ਟਾਈਮ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਐਮਐਲਏ ਬਗੈਰ ਕੋਈ ਜੁੱਤੀ ਵੀ ਚੋਰੀ ਨਹੀਂ ਕਰ ਸਕਦਾ। ਤੇ ਕਰੋੜਾਂ ਦਾ ਘੁਟਾਲਾ ਹੋਇਆ ਤੇ ਉੱਥੇ ਇਹਦੇ ਵਿੱਚ ਐਮਐਲਏ ਦਾ ਨਾਂ ਹੀ ਨਹੀਂ ਹੈਗਾ, ਹਰਦਿਆਲ ਦਾ ਨਾਮ ਨਹੀਂ ਹੈ। ਤੇ ਸਾਡਾ ਜਿਹੜਾ ਅੱਜ ਮੇਨ ਮਕਸਦ ਹੈ ਤੇ ਅਸੀਂ ਅੱਜ ਤੁਹਾਡੇ ਸਾਹਮਣੇ ਅਸੀਂ ਐਪਲੀਕੇਸ਼ਨ ਹਰਦਿਆਲ ਦੇ ਵੀ ਇਹ ਜਿਹੜਾ ਪਰਚਾ ਦਰਜ ਹੋਇਆ, ਇਹਦੇ 'ਚ ਹਰਦਿਆਲ ਦਾ ਨਾਮ ਵਿੱਚ ਪਾਇਆ ਜਾਵੇ। ਤੇ ਇਹਦੇ ਵਿੱਚ ਅਸੀਂ ਸੀਐਮ ਸਾਹਿਬ ਨੂੰ ਇੱਕ ਦਰਖਾਸਤ ਭੇਜ ਰਹੇ ਹਾਂ, ਇੱਕ ਕਾਪੀ ਕਰ ਰਹੇ ਹਾਂ ਉਹਨਾਂ ਨੂੰ, ਆਪਣਾ ਚੀਫ ਮਿਨਿਸਟਰ ਨੂੰ ਹੋ ਗਈ, ਦਾ ਡਾਇਰੈਕਟਰ ਜਨਰਲ ਵਿਜੀਲੈਂਸ ਬਿਊਰੋ ਪੰਜਾਬ ਨੂੰ ਤੇ ਦਾ ਐਸਐਸਪੀ ਵਿਜੀਲੈਂਸ ਬਿਊਰੋ ਪਟਿਆਲਾ ਨੂੰ ਵੀ ਉਹਦਾ ਨਾਮ ਵੀ ਵਿੱਚ ਸ਼ਾਮਲ ਕੀਤਾ ਜਾਵੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜੇ ਗੱਲਾਂ ਮੈਨੂੰ ਪਤਾ ਲੱਗੀਆਂ, ਜਦੋਂ ਇਹ ਇੱਥੇ ਸਪੈਸ਼ਲ ਜੋ ਇਸ ਖਾਸ ਪਿੰਡਾਂ 'ਚ ਜਿਨ੍ਹਾਂ 'ਚ ਫੰਡ ਪਿਆ, ਇਹ ਇਕੱਲਾ ਇਸ ਪਿੰਡ ਦਾ ਘਪਲਾ ਨਹੀਂ ਹੈ, ਹੋਰ ਵੀ ਸਾਡੇ ਹਲਕੇ ਰਾਜਪੁਰਾ 'ਚ ਕਈ ਪਿੰਡਾਂ 'ਚ ਘਪਲਾ ਹੋਇਆ। ਇਹਨੇ ਕੀ ਕੀਤਾ ਹਰਦਿਆਲ ਨੇ, ਇੱਕ ਸਪੈਸ਼ਲ ਸੈਕਟਰੀ ਉਹ ਤਾਂ ਪਾਤੜੇ ਤੋਂ ਬੁਲਾ ਕੇ, ਇਹਦਾ ਕੋਈ ਰਿਸ਼ਤੇਦਾਰ ਹੈ, ਪਤਾ ਨਹੀਂ ਇਹਦਾ ਕੋਈ ਆਪਣਾ ਖਾਸ ਬੰਦਾ ਸੀ ਰਜਿੰਦਰ ਕੁਮਾਰ, ਉਹਦਾ ਨਾਮ ਵਿੱਚ ਹੈਗਾ, ਉਹਨੂੰ ਸਪੈਸ਼ਲ ਇੱਥੇ ਪੰਜ ਪਿੰਡਾਂ ਦਾ ਇਹ ਸੈਕਟਰੀ ਲਾਇਆ ਗਿਆ, ਜਿਹਦੀ ਦੇਖ ਰੇਖ 'ਚ ਸਾਰਾ ਘਪਲਾ ਹੋਇਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚੀਫ ਮਿਨਿਸਟਰ ਸਾਹਿਬ ਤੋਂ ਤੇ ਵਿਜੀਲੈਂਸ ਤੋਂ, ਇਹਦੀ ਇਨਕੁਆਇਰੀ ਕਰਕੇ ਇਹ ਹਰਦਿਆਲ ਦਾ ਨਾਮ ਵਿੱਚ ਪਾਇਆ ਜਾਵੇ। ਕਿਉਂ? ਕਿਉਂਕਿ ਮਾਸਟਰਮਾਈਂਡ ਇਹਦੇ 'ਚ ਹਰਦਿਆਲ ਸਿੰਘ ਕੰਬੋਜ ਹੈਗਾ। ਤੇ ਮੈਂ ਇਹ ਗੱਲ ਵੀ ਕਹਿ ਸਕਦਾ, ਇਹ ਜਿਹੜੀ ਆਪਣਾ ਸਾਡੀ ਇੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਵਿਧਾਇਕ ਹੈ ਨੀਨਾ ਮਿੱਤਲ ਤੇ ਹਰਦਿਆਲ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਦੋਵੇਂ ਰਲੇ ਹੋਏ ਨੇ। ਇਹ ਨੀਨਾ ਮਿੱਤਲ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਇਹ ਸਪੈਸ਼ਲ ਕਹਿੰਦੀ ਹੁੰਦੀ ਸੀ ਪਿੰਡਾਂ 'ਚ ਵੀ, ਅੱਜ ਪਿੰਡਾਂ ਦੇ ਮੇਰੇ ਨਾਲ ਲੋਕ ਖੜੇ ਨੇ ਉੱਥੇ ਦੇ, ਉਸ ਪਿੰਡ ਦੇ, ਨਲਾਸ ਦੇ, ਇਹ ਉੱਥੇ ਵਿਸ਼ਵਾਸ ਦਿਵਾ ਕੇ ਆਈ ਸੀ ਵੀ ਮੇਰੀ ਸਰਕਾਰ ਆ ਜਾਵੇ, ਮੇਰਾ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ, ਮੈਂ ਹਰਦਿਆਲ ਤੇ ਤੇ ਇਸ ਪੰਚਾਇਤ ਤੇ ਪਰਚਾ ਕਰਾਵਾਂਗੀ। ਇਹ ਜਿਹੜਾ ਪਰਚਾ ਦਰਜ ਹੋਇਆ, ਸਾਡੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਹੋਇਆ, ਕੋਈ ਸਰਕਾਰ ਵੱਲੋਂ ਪਰਚਾ ਦਰਜ ਨਹੀਂ ਹੋਇਆ। ਇਸ ਤੋਂ ਸਾਬਤ ਹੁੰਦਾ ਹੈ ਵੀ 3.5 ਸਾਲ ਹੋ ਗਏ ਵੀ ਇਹਨੇ ਕੋਈ ਪਰਚਾ ਨਹੀਂ ਦਰਜ ਕਰਾਇਆ, ਵੀ ਇਹ ਦੋਵੇਂ ਰਲੇ ਹੋਏ ਨੇ। ਮੈਂ ਇਹ ਗੱਲ ਵੀ ਕਹਿ ਸਕਦਾ। ਤੇ ਮੈਂ ਤੁਹਾਡੇ ਰਾਹੀਂ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਨੂੰ, ਖਾਸ ਤੌਰ ਤੇ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਜਿਹੜੇ ਵੀ ਬਾਹਰੋਂ ਲੋਕ ਇੱਥੇ ਆ ਰਹੇ ਨੇ, ਉਹ ਸਿਰਫ ਲੁੱਟਣ ਵਾਸਤੇ, ਕੁੱਟਣ ਵਾਸਤੇ ਤੇ ਬਦਲੇ ਦੀ ਰਾਜਨੀਤੀ ਵੀ ਵਾਸਤੇ ਇੱਥੇ ਆ ਰਹੇ ਨੇ। ਮੈਂ ਤੁਹਾਨੂੰ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਜੀ, ਜਿਹੜੇ ਬਾਹਰੋਂ ਲੋਕ ਆਏ ਹੋਏ ਨੇ, ਤੁਸੀਂ ਦੇਖ ਰਹੇ ਹੋ ਹੁਣ ਵੀ ਲੁੱਟ ਰਹੇ ਨੇ। ਸਰਕਾਰ ਜਿਹੜੀ ਅੱਜ ਦੀ ਡੇਟ ਐਮਐਲਏ ਨੀਨਾ ਮਿੱਤਲ ਹੈ, ਉਹ ਵੀ ਲੁੱਟ ਰਹੀ ਹੈ। ਤੇ ਇਹ ਤਾਂ ਦੇਖੋ, ਇੱਕ ਪਿੰਡ ਦਾ ਕਰੋੜਾਂ ਦਾ ਘਪਲਾ ਹੈ, 30-35 ਕਰੋੜ ਦਾ ਘਪਲਾ ਇੱਕ ਪਿੰਡ ਦਾ। ਤੇ ਅਸੀਂ ਇਹਦੇ ਚ ਵੀ ਲਿਖਿਆ ਵੀ ਹੋਰ ਵੀ ਕਾਫੀ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਕੋਲ, ਜਿਵੇਂ ਸੁਰਲ ਪਿੰਡ ਹੈ, ਹੋਰ ਕਾਫੀ ਪਿੰਡ ਨੇ ਜਿਨ੍ਹਾਂ ਕੋਲ ਪੰਚਾਇਤ ਕੋਲ ਪੈਸਾ ਪਿਆ, ਤੇ ਉਹਦੇ ਚ ਵੀ ਘਪਲੇ ਨਿਕਲਣਗੇ। ਇਹਦੀ ਅਸੀਂ ਜਦੋਂ ਇਹ ਵਿਜੀਲੈਂਸ ਜਾਂਚ ਕਰੇਗੀ, ਅਗਰ ਨੀਨਾ ਮਿੱਤਲ ਤੁਹਾਨੂੰ ਇਹ ਕਹੇਗੀ ਮੇਰਾ ਤਾਂ ਕੋਈ ਰੋਲ ਨਹੀਂ ਹੈ, ਸਾਡੀ ਸਰਕਾਰ ਨੇ ਪਰਚਾ ਦਰਜ ਕੀਤਾ ਹੈ, ਉਹਨੇ ਤੁਸੀਂ ਸਵਾਲ ਕਰੋਗੇ ਤਾਂ ਉਹ ਇਹ ਕਹੇਗੀ। ਅਗਰ ਤੁਸੀਂ ਇਹਦੇ ਵਿੱਚ ਇਨਵੋਲਵ ਨਹੀਂ ਹੋ ਤਾਂ ਫਿਰ ਤੁਹਾਨੂੰ ਵੀ ਪਤਾ ਹੈ, ਨੀਨਾ ਮਿੱਤਲ ਜੀ ਨੂੰ ਮੈਂ ਕਹਿ ਰਿਹਾ ਵੀ ਤੁਹਾਨੂੰ ਵੀ ਪਤਾ ਹੈ ਵੀ ਇਹਦੇ 'ਚ ਸਾਰਾ ਰੋਲ ਹਰਦਿਆਲ ਦਾ, ਤੇ ਹਰਦਿਆਲ ਤੇ ਵੀ ਪਰਚਾ ਦਰਜ ਕਰਾਓ, ਫਿਰ ਅਸੀਂ ਮੰਨਾਂਗੇ ਤੁਹਾਡਾ ਕੋਈ ਰੋਲ ਨਹੀਂ ਹੈ। ਨਹੀਂ, ਤੁਸੀਂ 1.5 ਸਾਲ ਤਾਂ ਰਹਿ ਗਿਆ ਹੈ, ਅਸੀਂ ਤਾਂ 1.5 ਸਾਲ ਇਹ ਸਰਕਾਰ ਨੂੰ ਪਰਚਾ ਤਾਂ ਕੱਲ ਦਰਜ ਹੋਇਆ ਨਾ, ਗੱਲ ਤਾਂ ਕਾਫੀ ਟਾਈਮ ਤੋਂ ਚੱਲ ਰਹੀ ਸੀ। ਇਹ ਨੀਨਾ ਮਿੱਤਲ ਵੀ ਕਹਿ ਰਹੇ, ਅਸੀਂ ਵੀ ਕਹਿੰਦੇ ਸੀ ਵੀ ਸਰਕਾਰ ਹੀ ਜਦ ਉਹਦੀ ਆ ਗਈ ਤੇ ਤੁਹਾਡੇ ਸਾਹਮਣੇ ਮੈਂ ਜਦੋਂ ਅਜੇ 2022 ਦਾ ਇਲੈਕਸ਼ਨ ਲੜਿਆ ਸੀਗਾ, ਪ੍ਰੈਸ ਕਾਨਫਰੰਸ ਕਰਕੇ ਮੈਂ ਹਰਦਿਆਲ ਦੇ ਖਿਲਾਫ, ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ, ਮੈਂ ਵਿਜੀਲੈਂਸ ਨੂੰ ਦਰਖਾਸਤ ਦਿੱਤੀ ਸੀਗੀ ਵੀ ਇਹਦੀ ਜਾਇਦਾਦ ਦੀ ਜਾਂਚ ਕੀਤੀ ਜਾਵੇ, ਇਹਦੇ ਪੈਟਰੋਲ ਪੰਪ ਹੋਰ ਇਹ ਉਹ ਕਿੱਥੋਂ ਕਿੱਥੋਂ ਪੈਸਾ ਆਇਆ, ਇਹਦੇ ਕੋਲ ਕਿੰਨੀ ਜਾਇਦਾਦ ਹੈ। ਤੇ ਉਹ ਮੈਂ ਉਹਦੀ ਕੋਈ ਅਜੇ ਤੱਕ ਕੋਈ ਜਾਂਚ ਨਹੀਂ ਹੋਈ। ਮੈਂ ਜਦੋਂ ਦਿੱਤੀ ਹੈ, ਮੈਂ ਤਾਂ ਅਗਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਤੀ ਥੋੜੇ ਦਿਨਾਂ 'ਚ ਹੀ। ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਆ ਵੀ ਇਹਦੀ ਹਰਦਿਆਲ ਨੇ ਲੁੱਟਿਆ ਇੱਥੇ ਤੇ ਇਹਦੀ ਜਾਇਦਾਦ ਦੀ ਵੀ ਜਾਂਚ ਕੀਤੀ ਜਾਵੇ, ਸਾਰਾ ਕੁਝ ਜਾਂਚ ਹੋਣੀ ਚਾਹੀਦੀ ਹੈ।
ਜੇ ਡਿਪਾਰਟਮੈਂਟ ਨਹੀਂ ਕਰਦਾ, ਸਰਕਾਰ ਨਹੀਂ ਕਰਦੀ, ਕੀ ਤੁਸੀਂ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਜਾਓਗੇ, ਕੀ ਕਰੋਗੇ?
ਬਿਲਕੁਲ, ਅਸੀਂ ਮਾਨਯੋਗ ਹਾਈ ਕੋਰਟ ਵਿੱਚ ਵੀ ਜਾਵਾਂਗੇ ਤੇ ਅਸੀਂ ਸੜਕਾਂ ਤੇ ਧਰਨੇ ਵੀ ਲਾਵਾਂਗੇ, ਇਹ ਪੂਰਾ ਕਰਾਂਗੇ। ਬਾਕੀ ਸਾਡੇ 'ਚ ਨਲਾਸ ਖੁਰਦ ਦੇ ਫੌਜੀ ਸਾਹਿਬ ਹੋਰ ਆਏ ਹੋਏ ਨੇ, ਇਹ ਵੀ ਤੁਹਾਨੂੰ ਦੱਸਣਗੇ ਵੀ ਕਿਵੇਂ ਘਪਲਾ ਹੋਇਆ ਕੀ।
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਆਰਮੀ ਤੋਂ ਹੌਲਦਾਰ ਤੋਂ ਰਿਟਾਇਰ ਹਾਂ ਤੇ ਮੇਰੇ ਪਿੰਡ ਵਿੱਚ ਜਿਹੜਾ ਇਹ ਘਪਲਾ ਹੋਇਆ, ਅਸੀਂ ਜਿਹੜੇ ਫੌਜੀ ਹਾਂ, ਅਸੀਂ ਬਹੁਤ ਦੇਸ਼ ਭਗਤੀ ਨਾਲ ਜੁੜੇ ਹੋਏ ਹਾਂ, ਬਟ ਜਦ ਸਾਡੇ ਆਪਣੇ ਘਰ ਸੁਰੱਖਿਅਤ ਨਹੀਂ, ਅਸੀਂ ਦੂਸਰੇ ਦੇਸ਼, ਆਪਣੇ ਦੇਸ਼ ਦੀ ਰੱਖਿਆ ਕੀ ਕਰਾਂਗੇ? ਤੇ ਸਾਡੇ ਪਿੰਡ ਵਿੱਚ 33 ਕਰੋੜ ਦਾ ਘਪਲਾ ਜੋ ਮਾਨਯੋਗ ਹਾਈ ਕੋਰਟ ਨੇ ਕੱਢਿਆ, ਕਿਹਾ ਏ 33 ਕਰੋੜ ਦਾ ਘਪਲਾ ਹੋਇਆ, ਉਹ ਘਪਲਾ ਵੀ ਉਸ ਪੈਸੇ ਦਾ ਹੋਇਆ ਏ ਜਿਹਦੇ ਉੱਤੇ ਮਾਨਯੋਗ ਹਾਈ ਕੋਰਟ ਦੀ ਸਟੇ ਲੱਗੀ ਹੋਈ ਸੀਗੀ। ਤੇ ਮੇਰੇ ਭਾਈ, ਮੇਰੇ ਵੱਡੇ ਬ੍ਰਦਰ, ਮੇਰੇ ਵੱਡੇ ਭਰਾ, ਭਾਈ ਸਾਹਿਬ ਇਸ ਜਿਹੜਾ ਘਪਲਾ ਏ 2019 ਤੋਂ ਆਰਟੀਆਈ ਪਾ ਪਾ ਕੇ ਇਸ ਦੀ ਉਹ ਕਰਵਾ ਰਹੇ ਨੇ, ਮਤਲਬ ਜਾਂਚ ਕਰਵਾਉਣ ਵਾਸਤੇ ਕਹਿ ਰਹੇ ਸੀਗੇ, ਪਰ ਲਾਸਟ ਵਿੱਚ ਆ ਕੇ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾ ਕੇ ਅੰਦਰ ਕਰਵਾ ਦਿੱਤਾ ਤੇ 2021 ਵਿੱਚ ਉਹਨਾਂ ਨੂੰ ਅੰਦਰ ਕਰਵਾ ਦਿੱਤਾ ਸੀਗਾ। ਉਸ ਤੋਂ ਬਾਅਦ ਫਿਰ 2022 ਵਿੱਚ ਮਾਨਯੋਗ ਹਾਈ ਕੋਰਟ ਵਿੱਚ ਰਿਟ ਪਾਈ ਸੀਗੀ, ਕੰਟੈਂਪਟ ਦਾ ਕੇਸ ਪਾਇਆ ਸੀਗਾ, ਕਿਉਂਕਿ ਇਹ ਸਿੱਧਾ ਸਾਦਾ ਕਾਨੂੰਨ ਨਾਲ ਖਿਲਵਾੜ ਸੀਗਾ।
ਤੇ ਹੁਣ ਜਿਹੜੀ FIR ਦਰਜ ਹੋਈ ਆ, ਇਹਦੇ ਵਿੱਚ ਪੂਰੇ ਬੰਦਿਆਂ ਦੇ ਨਾਮ ਨਹੀਂ ਹੈਗੇ ਔਰ ਇਸ ਨਾਲ ਨਾਲੇ ਇਸ ਵਿੱਚ ਕਿਆ ਬਹੁਤ ਸਰਕਾਰੀ ਅਫਸਰ ਔਰ ਹੋਰ ਵੀ ਬੰਦੇ ਜੁੜੇ ਹੋਏ ਨੇ, ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ। ਸਾਡੀ ਦਰਖਾਸਤ ਇਹੀ ਹੈ ਕਿ ਜਿਹੜੇ ਵੀ ਬੰਦੇ ਇਸ ਵਿੱਚ ਇੰਕਲੂਡ ਹੈ, ਮੇਨ ਦੇਖੋ, ਮੇਨ ਪੰਚਾਇਤ ਦੇ ਸਾਈਨਾਂ ਨਾਲ ਪੈਸੇ ਨਿਕਲਦੇ ਨੇ, ਪੰਚਾਇਤ ਦੇ ਪੂਰੀ ਦੇ ਨਾਮ ਨਹੀਂ ਵਿੱਚ ਹੈਗੇ। ਕਾਫੀ ਬੰਦਿਆਂ ਦੇ ਤੁਸੀਂ FIR ਨੂੰ ਪੂਰੀ ਨੂੰ ਪੜ੍ਹੋਗੇ, ਪੂਰੀ ਪੰਚਾਇਤ ਦੇ ਵੀ ਨਾਮ ਨਹੀਂ ਹੈਗੇ ਵਿੱਚ। ਤੇ ਕਾਫੀ ਬੰਦਿਆਂ ਦੇ ਪੰਚਾਇਤ ਦੇ ਜਦ ਪੂਰੀ ਦੇ ਨਾਮ ਨਹੀਂ ਹੈਗੇ, ਤਾਂ ਉਸ ਤੋਂ ਇਲਾਵਾ ਕਾਫੀ, ਕਿਉਂਕਿ ਇਕੱਲਾ ਸਰਪੰਚ ਦੇ ਹੱਥ ਵਿੱਚ ਇੰਨੀ ਪਾਵਰ ਨਹੀਂ ਕਿ ਉਹ 33 ਕਰੋੜ ਰੁਪਇਆ ਕਢਵਾ ਲਵੇ। ਪੰਚਾਇਤ ਨੂੰ ਸਿਰਫ 25,000 ਦਾ ਹੀ ਹੱਕ ਹੈ ਕਿ 25,000 ਰੁਪਇਆ ਕਢਵਾ ਸਕਦਾ, ਉਸ ਤੋਂ ਜ਼ਿਆਦਾ ਨਹੀਂ ਕਢਵਾ ਸਕਦਾ। ਜਦੋਂ ਕਰੋੜਾਂ ਦਾ ਫੰਡ ਕੱਢਿਆ ਜਾ ਰਿਹਾ ਹੈ ਤਾਂ ਉਸ ਦੇ ਵਿੱਚ ਬਹੁਤ ਹੋਰ ਵੀ ਬੰਦੇ ਇੰਕਲੂਡ ਹੁੰਦੇ।